ਮਾਂ ਦੀਆਂ ਅੱਖਾਂ ਦੇ ਸਾਹਮਣੇ ਮਾਸੂਮ ਧੀ ਨੂੰ ਯਮਰਾਜ ਲੈ ਗਿਆ। ਜੀ ਹਾਂ, ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ ਅਜਨਾਲਾ ਰੋਡ ਦੇ ਉੱਪਰ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਕਾਰ ਨੇ ਇੱਕ ਮਾਸੂਮ ਬੱਚੀ ਜੋ ਕਿ ਸੜਕ ਦੇ ਕਿਨਾਰੇ ਭੀਖ ਮੰਗ ਰਹੀ ਸੀ, ਉਸ ਨੂੰ ਕੁਚਲ ਦਿੱਤਾ ਹੈ ਅਤੇ ਇੱਕ ਖੌਫਨਾਕ ਹਾਦਸੇ ਦੇ ਵਿੱਚ ਬੱਚੀ ਦੀ ਜਾਨ ਚਲੀ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਸਵਾਰ ਉਸ ਮਾਸੂਮ ਨੂੰ ਜਿਹੜਾ ਕਿ ਕੁਚਲਦਾ ਹੋਇਆ ਕਈ ਫੁੱਟ ਦੂਰ ਤੱਕ ਘਸੀਟਦਾ ਹੋਇਆ ਲੈ ਗਿਆ ਤੇ ਇਸ ਬੇਹੱਦ ਰੂਹ ਕੰਬਾਊ ਹਾਦਸੇ ਤੋਂ ਬਾਅਦ ਹੁਣ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਦੇਖੋ ਕਿਵੇਂ ਜਿਹੜਾ ਕਿ ਬੱਚੀ ਦੀ ਮੌਤ ਤੋਂ ਬਾਅਦ ਇਹ ਜਿਹੜਾ ਕਿ ਪਰਿਵਾਰ ਹੈ ਹੁਣ ਵਿਲਕਦਾ ਹੋਇਆ, ਵਿਲਾਪ ਕਰਦਾ ਹੋਇਆ ਨਜ਼ਰ ਆ ਰਿਹਾ। ਬੱਚੀ ਦੀ ਮਾਂ ਦੇ ਮੁਤਾਬਕ ਉਸਨੇ ਦੱਸਿਆ ਕਿ ਉਹ ਆਪਣੀ ਧੀ ਸਿਮਰ ਸਿਮਰ ਦੇ ਨਾਲ ਜਿਹੜੀ ਕਿ ਹੈ ਸੜਕ ਦੇ ਉੱਪਰ ਭੀਖ ਮੰਗਣ ਦੇ ਲਈ ਗਈ ਸੀ ਕਿ ਇਸੇ ਦੌਰਾਨ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਕਿ ਇਹ ਹਾਦਸਾ ਵਾਪਰ ਜਾਂਦਾ, ਇੱਕ ਤੇਜ਼ ਰਫ਼ਤਾਰ ਕਾਰ ਆਉਂਦੀ ਹੈ ਤੇ ਉਸ ਦੀ ਧੀ ਨੂੰ ਦਰੜ ਦਿੰਦੀ ਹੈ। ਉਧਰ ਘਟਨਾ ਤੋਂ ਬਾਅਦ ਪਰਿਵਾਰ ਜਿੱਥੇ ਡੂੰਘੇ ਸਦਮੇ ਦੇ ਵਿੱਚ ਹੈ, ਉੱਥੇ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੁਣ ਕਾਰਵਾਈ ਦੀ ਗੱਲ ਜ਼ਰੂਰ ਆਖੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਹੁਣ ਵੱਖ-ਵੱਖ ਥਾਵਾਂ ਦੇ ਉੱਪਰ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਖੰਗਾਲਿਆ ਜਾਵੇਗਾ ਤਾਂ ਜੋ ਅ, ਦੋਸ਼ੀ ਕਾਰ ਚਾਲਕ ਦਾ ਪਤਾ ਲੱਗ ਸਕੇ।
ਆਪਣੀ ਕੁੜੀ ਲੈ ਕੇ ਲੰਘਣ ਦੀ, ਤਿੰਨ ਚਾਰ ਜਾਣੇ ਆ, ਕਾਰ ਥੱਲੇ ਦੇ ਕੇ ਸਪੀਡ ਹੀ ਲਾ ਲਈ।
ਲੰਘਣ ਦੀ ਸੀ।
ਮੈਂ ਫੜਦੀ ਰਹਿ ਗਈ, ਕੱਲਿਓਂ ਕੱਢੀ ਕਾਰ ਤੇ ਮੁੜ ਕੇ ਪਿੱਛੇ ਭੌਂ ਕੇ ਵੇਖਿਆ ਵੀ ਨੀ ਉਹਨਾਂ ਨੇ। ਮੈਂ ਫੜਦੀ ਰਹਿ ਗਈ ਤੇ ਉਹਦਾ ਚਲ ਗਏ ਕਾਰ ਵਾਲੇ, ਉੱਥੇ ਸੁੱਟ ਕੇ ਸੁੱਟੀ ਮੇਰੀ ਨੂੰ।
ਲੰਘਣ
ਚਾਰ ਸਾਲਾਂ ਦੀ ਆ, ਐਡੀ ਮੁਸ਼ਕਿਲ ਪਾਲੀ ਮੈਂ ਚੱਪਿਆਂ ਗੱਠਿਆਂ ਨਾ।
ਕਿੰਨੇ ਸਾਲ ਦੀ ਸੀ ਕੁੜੀ?
ਧੀ ਬੱਚੇ ਨਹੀਂ ਲੱਭਦੇ। ਮੈਂ ਇੱਕ ਧੀ ਇਕੱਲੀ ਚੁੱਕੇ ਤੇ ਉਦੋਂ ਮੇਰੇ ਨਾਲ ਨਹੀਂ ਸੀ ਕੋਈ ਵੀ, ਮੈਂ ਇਕੱਲੀ ਚੁੱਕ ਕੇ ਭੱਜ ਕੇ ਆਈ ਦਵਾ ਦਵ, ਕਿਸੇ ਨੇ ਮੇਰਾ ਸਾਥ ਨਹੀਂ ਉੱਥੋਂ ਦਿੱਤਾ।
ਨਾਲ ਕੋਈ ਨਹੀਂ ਸੀ।
ਭੱਜੀ ਉੱਠੇ ਆ ਆ ਹੁਣੇ ਹੁਣੇ ਹੀ ਹੋਇਆ, ਪੰਜ ਕੁ ਵਜੇ ਨਾ, ਛੇ ਕੁ ਵਜੇ ਨਾ।
ਛੇ ਕੁ ਵਜੇ
ਉਹ ਦਵਾ ਦਵ ਚਲਾ ਕੇ ਰੱਬਾ, ਮੈਂ ਉੱਥੇ ਕਲਪਦੀ ਰਹੀ। ਮੈਂ ਤੇ ਬੜੀ ਮੁਸ਼ਕਿਲ ਆਈ ਆ ਧੀ ਆਪਣੀ ਲੈ ਕੇ। ਹੁਣ ਜੇ ਤੇ ਆਈ ਆ ਮੈਂ,
ਮੇਰੀ ਸਾਡੇ ਹਾਲੇ ਮੰਮੀ ਵੀ ਨਹੀਂ ਆਈ ਮੇਰੀ।
ਹੁਣ ਜੇ ਤੇ ਆਈ ਮੈਂ।
ਸਰ, ਕੁੜੀ ਕਾਰ ਥੱਲੇ ਦੇ ਗਏ ਅਮ
ਮੇਰੀ ਕਾਰ ਥੱਲੇ ਪਾਈ ਦੇ ਕੇ ਦਵਾ ਦਵ ਮੈਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦਵਾ ਦਵ ਦੇ ਕੇ ਚਲ ਗਏ, ਬਾਂਹ ਫੜਦੀ ਰਹਿ ਗਈ ਆ ਤੇ ਉਹ ਦਵਾ ਦਵ ਉੱਤੋਂ ਦੀ।
ਪਾਈ ਏ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਉੱਧਰੋਂ ਹਵੇਲੀ ਥਾਣੀ ਲੰਘਣ ਦੀ ਸੀ।
ਅਸੀਂ ਹਵੇਲੀ ਥਾਣੀ ਆ ਰਹੇ ਸੀ ਸਰ, ਲੰਘਣ ਦੀ ਸੀ ਇਹ ਹਵੇਲੀ ਥਾਣੀ ਤੁਰ ਕੇ ਲੰਘਣ ਦੀ ਸੀ ਤੇ ਕਾਰ ਥੱਲੇ ਬਾਂਹ ਫੜੀ ਸੀ।
ਹਾਂ, ਉੱਥੇ ਕਾਰ ਥੱਲੇ ਦੇ ਗਏ
ਕਿੰਨੇ ਸਾਲ ਦੀ ਕੁੜੀ ਹੈ?
ਤੇ ਕਾਰ ਥੱਲੇ ਦੇ ਕੇ ਨਿਕਲ ਜੇ।
ਹਾਂਜੀ,
ਚੌਂ
ਕਿੰਨੇ ਸਾਲ ਦੀ ਕੁੜੀ ਸੀ?
ਚਾਰ ਕੁ ਸਾਲ ਦੀ ਹੈਗੀ ਸਰ।
ਚਾਰ ਸਾਲ ਦੀ ਮੇਰੀ।
ਇਹ ਜੀ ਹਵੇਲੀ ਤੋਂ ਆ ਰਹੇ ਸੀ ਆਪਣਾ ਤੇ ਉਧਰਲੀ ਸਾਈਡ ਤੋਂ ਮੰਗ ਤੰਗ ਕੇ ਆਪਣਾ ਗੁਜ਼ਾਰਾ ਕਰਦੇ ਸੀ। ਘਰ ਦੇ ਜੀ ਮਾੜੇ ਹੈਗੇ ਆ ਤੇ ਉਸ ਕਰਕੇ ਇਹਨਾਂ ਦੀ ਗੁੜੀਆਂ ਨੂੰ ਪਿੱਛੋਂ ਬੈਕ ਜਾਂ ਕਿੱਦਾਂ ਸਿੱਧੀ ਗੱਡੀ ਵੱਜੀ ਆ ਕਿ ਬੈਕ ਵੱਜੀ ਆ, ਮਾਰ ਕੇ ਸੁੱਟ ਕੇ ਚਲੇ ਗਏ ਆ। ਤੇ ਅਸੀਂ ਮੰਗ ਇਹੋ ਇਹੋ ਕਰਦੇ ਪਏ ਆ ਕਿ ਵੀ ਸਾਡਾ ਇਨਸਾਫ ਜਿਹੜਾ ਵਾ ਉਹ ਕੀਤਾ ਜਾਵੇ ਉਹਨਾਂ ਤੇ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਬੇਨਤੀ ਕੀਤੀ ਉਹਨਾਂ ਗਾੜੀ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਤੁਸੀਂ ਕਾਰਵਾਈ ਕਰੋ ਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਪਏ ਸਰ ਕਿ ਵੀ ਤੁਸੀਂ ਆਪ ਸਿਆਣੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹ ਵਿਚਾਰੀ ਬਾਹਰ ਅੰਦਰ ਗਈ ਆ ਬੱਚੇ ਲੈ ਕੇ, ਬੰਦਾ ਇਹਦਾ ਅਮਲੀ ਸ਼ਮਲੀ ਆ ਵਿਚਾਰਾ, ਮੰਗ ਕੇ ਰੋਟੀ ਖਾਂਦੇ ਨੇ ਤੇ ਉੱਥੇ ਉਹ ਆਉਣ ਡਈ ਸੀਗੀ ਤੇ ਇਸ ਤਰ੍ਹਾਂ ਹੀ ਆ ਵੀ ਪਿੱਛੇ ਹੁਣ ਗੱਡੀ ਮਾਰੀ ਕਿ ਗਾੜੀਓਂ ਮਾਰੀ ਆ ਤੇ ਵਿਚਾਰੀ ਦੀ ਅੱਧਾ ਸਿਰ ਖੋਪਰੀ ਜਿਹੜੀ ਆ ਲੱਥ ਗਈ ਆ। ਤੇ ਇਹ ਆ ਵੀ ਕਾਰਵਾਈ ਕੀਤੀ ਜਾਵੇ ਕੋਈ, ਇਹ ਨਿੱਕੇ ਨਿੱਕੇ ਇਨਸਾਫ ਕੀਤਾ ਜਾਵੇ, ਨਿੱਕੇ ਨਿੱਕੇ ਬੱਚੇ ਨੇ, ਆ ਵੇ ਘਰ ਵਾਲਾ ਵੇ ਵੀ ਇਹਦਾ ਕੀ ਆ।
ਕਾਰਵਾਈ ਕੀਤੀ।